ਜੀ ਪਹਿਲਾਂ ਤੂੰ ਕਿੰਨਾ ਨਗਾ ਦਾ ਦੱਸਣਾ।
ਹਾਂ ਵੀ ਦੱਸ ਵੀ
ਪਾਲਾ ਪੈਂਹਠ ਪੈਂਹਠ ਸੌ।
ਗੁਰਪ੍ਰੀਤ, ਕੀ ਮੰਗਿਆ, ਕਿਹੜੇ ਕਿਹੜੇ ਨਗ ਆ ਬਾਈ?
ਭੈਣ ਤੇਰ ਮੈਂ ਸੁੱਖ ਲਾਉਣੀ ਇਹ ਵਜਨ ਦਾ ਮੁੱਲ ਦੱਸ। ਤੂੰ ਵਪਾਰੀ ਬੰਦਾ, ਤੂੰ ਵੀ ਬਚਕਾਟਾ ਮਾਰੇਗਾ ਤਾਂ ਅਣਜਾਣ ਬੰਦੇ ਨੇ ਤਾਂ ਕਰਨਾ ਹੀ ਕਰਨਾ
ਕਿਉਂ, ਤੂੰ ਦੱਸ ਦੇ।
ਸਹੀ ਗੱਲ।
ਹੈ। ਅਣਜਾਣ ਬੰਦਾ ਤਾਂ ਕਰੂਗਾ ਕਰੂਗਾ।
ਪਾਲਾ, ਤੂੰ ਦੱਸ ਦੇ।
ਦੱਸ ਤੂੰ ਮੈਨੂੰ ਸਿੱਧਾ ਦੱਸ ਵੀਰੇ, ਵਜਨ ਇੰਨਾ ਤੇ ਇੰਨੇ ਪੈਸੇ ਲੈਣੇ ਆ, ਗੱਲ ਖਤਮ, ਪੈਸੇ ਫੜ।
ਹਾਂ, ਜਿਹੜੀ ਗੱਲ ਕਰਨ ਵਾਲੀ ਆ।
ਸਿੱਧੀ ਗੱਲ, ਪ- ਮੰਗਣ ਨੂੰ ਮੰਗੀ ਜਾਂ ਮੰਗਣ ਨਾਲ ਕੀ ਹੋ ਜਾਊਗਾ?
ਤੂੰ ਲਾ ਦੇ ਕੁਛ, ਪਤਾ ਲੱਗ
ਤਿੰਨ ਤਿੰਨ ਹਜ਼ਾਰ ਰੁਪਈਆ
ਜੀ। ਤਿੰਨ ਤਿੰਨ ਦੇ ਹੈਗੇ ਤਿੰਨ।
ਕਿਹੜੇ ਕਿਹੜੇ ਬੱਕਰਿਆਂ ਦੀ ਗੱਲ ਆ?
ਆ।
ਆ ਵੱਡੀ।
ਆ ਤਿੰਨੇ ਆ ਵੀ ਵਿੱਚ ਆ?
ਹੋਰ ਬਾਈ ਕਹਿੰਦਾ ਛੇ ਛੇ ਹਜ਼ਾਰ ਲੈਣਾ,
ਹਾਂ, ਪੈਂਹਠ
ਜਾਇਜ਼ ਗੱਲ ਕਰੋ ਯਾਰ।
ਲੈ ਪੈਂਹਠ ਪੈਂਹਠ ਸੌ ਦੇਖ।
ਨਹੀਂ ਵੇਚਣੇ ਨੀ।
ਹੋਰ ਕਿੰਨੇ ਦੇਣੇ ਆ? ਲੈ ਤੇ ਮੈਂ ਤਾਂ ਗੁੱਸਾ ਨਹੀਂ ਕੀਤਾ ਪਤੰਦਰਾ, ਜਦੋਂ ਤੂੰ ਪੈਂਹਠ ਪੈਂਹਠ ਸੌ ਮੰਗ ਲਿਆ ਤੇ ਤੂੰ ਉਹ ਸਾਈਡ ਤੇ ਕਰ
ਗੁੱਸਾ ਤਾਂ ਮੈਂ ਕਿਹੜਾ ਗੁੱਸਾ ਕਰ
ਦੱਸ ਦੇ ਮਾਲ ਮੂਲ ਦੱਸ ਦੇ ਫਿਰ
ਹੈ ਕਿ ਨਹੀਂ?
ਲਿਆ ਫਿਰ ਤੇਰਾ।
ਦੇਣੇ ਕਿੰਨੇ ਆ ਜਾਇਜ਼
ਗੁੱਸੇ ਨੂੰ ਉਹ ਕਿਹੜਾ ਪੁਲਿਸ ਲਿਆਇਆ, ਉਹ ਵੀ ਬਸ ਪਰੇ ਨੂੰ ਹੀ ਹੋਇਆ ਉਹ।
ਚੱਲ ਲੈ ਆਉਂਦੇ, ਕੁਛ ਨਹੀਂ ਹੁੰਦਾ, ਅੰਕਲ ਹੈਗਾ ਛਡਾ ਲੂਗਾ ਹੈ ਕਿ ਨਹੀਂ?
ਹਾਂ।
ਚੱਲ ਦੱਸ ਫਿਰ, ਜਾਇਜ਼ ਜਾਇਜ਼ ਲਾ ਤੂੰ ਪੈਸੇ।
ਦੱਸ ਬਾਈ।
ਪਾਲਾ ਛੇ ਛੇ ਨੂੰ ਪਾ।
ਚਾਰ ਚਾਰ ਦੇ ਪੈਂਦੇ ਆ ਤਾਂ ਫੜ ਪੈਸੇ। ਚੱਲ ਠੀਕ ਹੈ,
ਸਹੀ ਆ, ਉਹ ਦੇ ਦੇ।
ਬਾਜਾ ਰਹਿਣ ਦੇ, ਨਹੀਂ ਮਾਣਾ ਅਗਲੇ ਦਾ। ਮੇਮਣੇ ਦੇ ਹੱਥ ਤਾਂ ਮਾਰ,
ਲਿਖਾਈ ਇਹਨੂੰ ਪਾ ਦਿੰਨੇ ਯਾਰ, ਪਾ।
ਵੇਖ ਲੈ ਕੋਈ ਹਾਂ ਵੇਖ ਨਹੀਂ ਉਹਦਾ ਮਾਲ।
ਮੇਮਣਿਆਂ ਦੇ ਹੱਥ ਤਾਂ ਮਾਰ ਹੈ।
ਹੂੰ
ਉਰੇ ਆ ਭਰਾਵਾ ਨਹੀਂ।
ਪੈਂਦੇ ਆ ਤੇਰੇ ਸਾਹਮਣੇ ਤਾਂ ਲਏ ਆ ਇਹ। ਪਰ ਤੂੰ ਐ ਨਹੀਂ।
ਮੈਂ ਨਹੀਂ।
ਮੈਂ ਵੀ ਲੈ ਕੇ ਗਿਆ ਇਹਦੇ ਨਾਲ ਦਾ ਬੱਕਰਾ ਉਹਨਾਂ ਤੋਂ ਜਿਹਦੇ ਤੋਂ ਤੇਰੇ ਆ ਗਏ ਆ।
ਉਹਨਾਂ ਦੇ ਸੀ ਵੀ ਪੰਜ ਲੱਖ ਫਿਰ।
ਤੇ ਮੈਂ ਬੱਕਰਾ ਲੈ ਕੇ ਗਿਆ ਯਾਰ, ਮੈਂ ਲੈ ਕੇ ਗਿਆ ਜਦੋਂ
ਇੱਕ ਲੈ ਕੇ ਗਿਆ ਤਰਵੰਜਾ ਸੌ ਦਾ, ਤਰਵੰਜਾ
ਸੂਰੇ ਵਾਲੇ ਸੂਰੇ ਵਾਲੇ
ਮੈਂ ਘਰੇ ਮੇਰੇ ਮੋ- ਹਾਂ, ਸੂਰੇ ਵਾਲੇ ਮੰਡੀ ਤੋਂ
ਸੌ ਦਾ ਲੈ ਕੇ ਗਿਆ ਇੱਕ।
ਐਸਐਨ ਵਾਲੀ।
ਆਹੋ, ਤਰਵੰਜਾ ਸੌ ਦਾ ਲੈ ਕੇ ਗਿਆ ਇਹ।
ਮੈਂ ਲੈ ਕੇ ਗਿਆ ਵੱਡਾ ਬੱਕਰਾ ਇਹਨਾਂ
ਤਰਵੰਜਾ ਦਾ ਲੱਗਿਆ ਨਾ, ਪਚਵੰਜਾ ਦਾ?
ਤਰਵੰਜਾ ਦਾ, ਤਰਵੰਜਾ
ਉਹ ਹਾਂ ਮੱਲਣ ਦਾ ਸੀ ਉਹ ਬਣਾ ਨਾ।
ਤਰਵੰਜਾ ਦਾ ਲੱਗਿਆ ਸੀ।
ਆ ਬੱਕਰਾ ਹੀ ਭੈਣ ਚੋ ਗਿਆਰਾਂ ਕਿਲੋ ਮੀਟ ਆ ਉਹਦੇ ਚ।
ਦੋ ਹੀ ਬੱਕਰੇ ਤੈਨੂੰ ਪਤਾ ਹੀ ਹੈ, ਫਿਰ ਤੂੰ ਲੈ ਜਾ। ਉਹ ਬੱਕਰਾ ਨਹੀਂ ਸੀਗਾ ਵਿੱਚ ਕੱਲਾ। ਉਹ ਬੱਕਰਾ ਦਾ ਦੂਜੇ ਪਾ, ਚਾਰੇ ਹੀ ਪਾ, ਬੋਲ ਕੀ ਰੇਟ ਪਾਏਗਾ?
ਚੱਲ ਦੱਸੋ ਯਾਰ, ਨਵੇੜੋ ਕੰਮ।
ਬਾਈ ਚਾਰੇ ਨਹੀਂ, ਤਿੰਨਾਂ ਦੀ ਗੱਲ ਹੋਈ ਆ, ਪੈਸੇ ਫੜ। ਚਾਰੇ ਤਾਂ ਮੈਨੂੰ ਵੀ ਦਿਸੀ ਜਾਂਦੇ ਪਾ।
ਉਹ ਮੈਨੂੰ ਚਾਪ ਨੂੰ ਪਿਆ ਵਿਆ, ਉਹ ਨਹੀਂ ਨਾ।
ਉਹ ਚੱਲ ਤੇਰੀ ਮਰਜ਼ੀ, ਦੇਖ ਫਿਰ।
ਉਹ ਬੱਕਰਾ ਵੱਖਰਾ ਹੈਗਾ। ਆ ਪਾ ਜੋੜਾ ਪਾ, ਬੋਲ ਕਿੰਨੇ ਦਾ ਪਾਉ?
ਜੋੜਾ ਨਹੀਂ, ਜੋੜਾ ਦੱਸਤਾ ਤੈਨੂੰ, ਤਿੰਨੇ ਪਾਉਣੇ ਆ।
ਤਿੰਨੇ ਫਿਰ ਉਹ ਨਹੀਂ ਨਾ ਇੰਨੇ ਦਾ ਪੈਂਦਾ ਹੈਗਾ, ਉਹ ਆਪ ਨੂੰ ਉੱਚਾ ਖਰੀਦਿਆ ਵਾ।
ਚਲੋ ਫਿਰ ਤੇਰੀ ਮਰਜ਼ੀ। ਚਲੋ ਹੋਰ
ਉਹ ਫਿਰ ਲੈ ਜਾਓ ਉਹ।
ਕੀ ਦਾ ਕਿਹੜਾ ਉੱਚਾ ਖਰੀਦਿਆ ਕੀ ਆ।
ਹਾਂ, ਉਹ ਫੇਰ
ਤਿੰਨੇ ਆਹ ਅਖੀਰ ਅਖੀਰ ਕਿੰਨੇ ਦੇ ਲਏ ਆ?
ਮਾੜੀ ਮੋਟੀ ਹੋਰ ਕਰ ਦੇ ਸਰ, ਤਿੰਨੇ ਪਾ ਲਾ ਫਿਰ।
ਮੈਂ ਤਾਂ ਕਸਰ ਪੂਰੀ ਕਰਤੀ, ਮੈਂ ਤਾਂ ਸੌ ਨਹੀਂ ਆਖਿਆ, ਦੋ ਸੌ ਨਹੀਂ ਕਿਹਾ, ਹਜ਼ਾਰ ਹਜ਼ਾਰ ਠੋਕਿਆ।
ਉਹ ਤਾਂ ਠੀਕ ਆ ਤੇਰੀ ਗੱਲ। ਹਾਂ ਆਹ ਤਿੰਨ ਨਗ ਬਾਈ ਆ।
ਤੂੰ ਦੱਸ ਦੇ ਜਿਹਦੇ ਚ ਵਜਨ ਜ਼ਿਆਦਾ, ਮੈਨੂੰ ਦੱਸ ਦੇ।
ਆ ਤਾਂ ਦੇਖ ਲੈ
ਚਾਰ ਚਾਰ ਹਜ਼ਾਰ ਦੱਸਦਾ ਬਾਈ ਨਾ।
ਵਪਾਰੀ ਆ ਮੈਂ ਤਾਂ ਪਤੰਦਰਾ, ਵੇਚੂੰਗਾ ਕੀ ਰੇਟ ਲੈ ਜਾ ਕੇ ਇਹਨਾਂ ਨੂੰ।
ਤੂੰ ਅੱਜ ਤੋਂ ਕੱਲ ਨੂੰ ਰੇਟ ਵਧਾ ਦੇ ਤੂੰ ਚੱਕ ਕੇ ਲੈ ਚੱਲ
ਪਾਈ ਜਾਂਦੇ ਨੇ। ਹੂੰ
ਮੈਂ ਤੈਨੂੰ ਆਖੀ ਜਾਂਦਾ ਫਿਰ ਐਂ ਚੈੱਕ ਹੀ ਵੇਚਣੇ ਪੈਣੇ।
ਪੈਸੇ ਨਾ ਜੇ ਨਾਲ ਸੱਤ ਸੌ ਨੂੰ ਦਿੰਦੇ ਅੱਠ ਸੌ ਨੂੰ ਵੇਚੂਗਾ। ਜੇ ਨਾਲ ਦੁਕਾਨ ਤੇ ਅੱਠ ਸੌ ਦਾ।
ਲੈ ਵੀ ਸੇਠਾ ਹੋਈਆਂ ਇਹਨੂੰ।
ਲਓ ਜੀ।
ਹਾਂ, ਇਹ ਨਾ ਆਹਾ ਚੱਲ ਚਾਰ ਆ ਦੇ, ਇੱਕ ਆਹਾ ਇੱਕ
ਉਹ ਤੋਲ ਕੇ ਲਿਆ ਹੋਇਆ।
ਇੱਕੀ ਕਿਲੋ ਵਜਨ ਆ ਉਹਦਾ, ਕੰਡੇ ਤੋਲ ਤਲਮਾ ਕੀਤਾ ਹੋਇਆ ਉਹ ਬਰੀਕ ਤੋਂ ਬੱਕਰਾ ਲਿਆ ਸੀ।
ਆਹਾ ਤੇ ਦੋ ਉੱਧਰ ਲੈ ਗਏ।
ਚੱਲ ਉਹ ਤਾਂ ਕੋਈ ਨਹੀਂ।
ਉਹ ਨਹੀਂ ਪਤਾ ਬਈ, ਆਪਾਂ ਤਾਂ ਵਿੱਚੇ ਲਿਆ ਯਾਰ, ਇੱਕੀ ਆ ਤੇਰਾ, ਪੱਚੀ ਆ ਜਾਂ ਪੰਦਰਾਂ, ਗੱਲ ਹੀ ਖਤਮ ਹੋ ਗਈ।
ਆ ਆ ਬੈਠੇ ਇਹਨਾਂ ਚ ਕਰ ਜਿਹੜੇ ਤੇਰੇ।
ਚਲੋ ਅਗਲੇ ਦੀ ਚੀਜ਼ ਹੈ।
ਤੂੰ ਆਪਦੀ ਤੱਕ ਨਾਲ ਲੈਣਾ, ਉਹਨਾਂ ਨੇ ਆਪਦੀ ਤੱਕ ਨਾਲ ਵੇਚਣਾ।
ਹਾਂ, ਤੂੰ ਆਪਦੀ ਤੱਕ ਨਾ ਲੈ।
ਹਾਂ ਵੀ ਤੂੰ ਤੈਨੂੰ ਜਿਵੇਂ
ਫੜ ਬਾਰਾਂ ਹਜ਼ਾਰ ਰੁਪਈਆ ਵੇਖ,
ਨਹੀਂ
ਬਾਰਾਂ ਚ ਉਹਨਾਂ ਨੂੰ ਪੜਤਾ ਨਹੀਂ, ਤੂੰ ਮਾੜਾ ਜਿਹਾ ਤਾਂ ਛਾਲ ਮਾਰ ਮਾੜੀ।
ਬਾਰਾਂ ਤੋਂ ਉੱਪਰ ਸਾਨੂੰ ਪੜਤੇ ਚ ਨਹੀਂ ਜਾਣਾ ਨਾ।
ਚੱਲ ਵੇਖ ਲੈ ਜੇ ਗੁੰਜਾਇਸ਼ ਮਾੜੀ ਮੋਟੀ ਵੇਖ ਲੈ।
ਗੁੰਜਾਇਸ਼ ਆਪਾਂ ਆਖਿਆ ਨਹੀਂ ਯਾਰ, ਲਾਉਣ ਨੂੰ ਤਾਂ ਤਿੰਨ ਹਜ਼ਾਰ ਰੁਪਈਆ ਲਾਇਆ ਸੀ ਬਾਈ।
ਹਾਂ ਤੇਰੀ ਲਾਈ।
ਐਂ ਤਾਂ ਭਲਾ ਦੋ ਕਹਿ ਦੇ ਯਾਰ, ਕਿਹੜਾ ਗੁੱਸਾ ਹੈਗਾ,
ਐਂ ਤਾਂ ਤੂੰ ਹੁਣ ਮੰਗ ਲਏ ਸੀਗੇ ਤੇ ਮੈਂ ਕਿਹੜਾ ਹਨਾ, ਮੈਨੂੰ ਪਤਾ
ਗੋਪੀ ਨੂੰ ਪੁੱਛ ਲੋ ਕੀ ਕਹਿੰਦਾ।
ਭਲਾ ਦੋ ਕਹਿ ਦੇ।
ਤੂੰ ਦੇਣੇ ਹੈ ਨਹੀਂ, ਇਸੇ ਕਾਰਨ ਹੀ ਲਾਏ ਸੀਗੇ।
ਚੱਲ ਲਿਖਾਈ ਕਰਾ ਦੀ ਲੈ ਜਾ।
ਲਿਖਾਈ ਵੀ ਬਾਬਾ ਛੇ ਸੌ ਰੁਪਈਏ ਚ ਪੈਂਦਾ।
ਹੁਣ ਯਾਰ ਅਸੀਂ ਤਾਂ ਖਹਿੜਾ ਛਡਾਉਣੇ ਆ,
ਤੇ ਚੱਲ ਫਿਰ ਹੁਣ ਮਾਨ ਤਾਨ ਦਾ ਉਧਰ ਉਧਰ ਹੀ ਹਾਂ, ਅਸੀਂ ਤਾਂ ਵੱਢ ਫੱਟ ਕਰਨੀ ਆ।
ਚੱਲ ਠੀਕ ਹੈ ਫਿਰ, ਠੀਕ ਹੈ।
ਦੋਵਾਂ ਘਰਾਂ ਵਾਲਾ ਕੰਮ ਨਿਬੇੜਦੇ ਆ, ਨਾ ਤੈਨੂੰ ਕਸਰ ਲਾਉਣੇ ਨਾ ਉਹਨੂੰ
ਸਹੀ ਆ ਨਾਲ ਕਦੇ ਨਹੀਂ।
ਉਹ ਵਾਧਾ ਘਾਟਾ ਉਹ ਦੂਜਾ ਇਹ ਉਹ ਘਟਾਊਗਾ, ਇਹਨਾਂ ਨੂੰ ਪੂਰੇ ਨਹੀਂ ਕਰਦਾ ਬੱਕਰਾ ਆਹ ਜਿਹੜਾ ਇੱਕੀ ਕਿਲੋ
ਲਾਉਣੇ ਤਾਂ ਵਿਚਾਰਾ।
ਹੂੰ ਘਟਾਊ।
ਵਾਲਾ, ਇਹ ਤਾਂ ਘਟਾਉਣਾ ਹੀ ਘਟਾਉਣਾ।
ਨਹੀਂ ਨਹੀਂ, ਉਹ ਹਿਸਾਬ ਨਾਲ ਤੈਨੂੰ ਛੀ ਚ ਪਈ ਜਾਂਦਾ, ਫਿਰ ਇਹਨਾਂ ਨੂੰ ਆ ਬੱਕਰਾ ਤਾਂ ਉਸ ਹਿਸਾਬ ਨਾਲ।
ਹਾਂ
ਛੇ ਉਹ ਪਿਆ ਵਾ।
ਆਹੋ, ਤੇ ਫੇਰ ਉੱਥੇ ਨਹੀਂ ਜਾਂਦਾ ਇਹ।
ਐਡਾ ਕੱਚਾ ਖਿਡਾਰੀ ਹੈ ਨਹੀਂ ਬਾਈ ਤੂੰ ਯਾਰ, ਐਡਾ ਕੱਚਾ ਹੈ ਨਹੀਂਗਾ, ਬਹੁਤ ਪੁਰਾਣਾ ਕੰਮ ਕਰਦੇ ਆ।
ਉਹ ਨਹੀਂ ਤੋਲ ਕੇ ਲੈ ਲਿਆ
ਤੋਲ ਕੇ
ਮੈਂ
ਭਰਾਵਾ, ਤਲਾਈ ਕੇ ਕੀਤਾ ਵਾ
ਲੈ ਲਿਆ ਮੈਂ।
ਮੈਨੂੰ ਪਤਾ ਐਡਾ ਕੱਚਾ ਹੈ ਨਹੀਂਗਾ ਨਾ ਤੇਰਾ ਬਾਪੂ ਵੀ।
ਤਾਂ ਕਰਕੇ ਲਿਆ, ਊਂ ਨਹੀਂ ਲੈਂਦੇ ਸੀਗੇ।
ਮੈਂ ਤੁਹਾਡੇ ਨਾਲ ਅੰਮ੍ਰਿਤਸਰ ਤੱਕ ਜਾਂਦਾ ਰਿਹਾ।
ਤੂੰ ਨਹੀਂ
ਲਿਖਾਈ ਪਾਤੀ ਹੁਣ ਤਾਂ ਮੈਂ ਤਾਂ ਬਾਈ ਨੂੰ ਵੇਖੀ ਛੇ ਸੌ ਪਾਤੀ।
ਲਿਖਾਈ ਛੇ ਸੌ ਪੈ ਗਈ ਉਹਨਾਂ ਨੂੰ ਬਾਈ।
ਲਿਖਾਈ ਦਾ ਕੋਈ ਚੱਕਰ ਨਹੀਂ, ਲਿਖਾਈ ਆਪੋ ਆਪਣੀ ਕਰਾਂਗੇ।
ਚੱਲ ਫਿਰ ਬਾਲੀ ਵਧੀਆ ਗੱਲ, ਫਿਰ ਫੜ ਪੈਸੇ
ਫਿਰ ਕੁਛ ਨਾ ਕੁਛ ਤੈਨੂੰ ਕਰਨਾ ਪਊ ਵਾਧਾ ਘਾਟਾ।
ਸਾਢੇ ਬਾਰਾਂ ਦੇ ਹੋ ਗਏ, ਲਿਖਾਈ ਆਪੋ ਆਪਣੀ,
ਬਾਈ ਯਾਰ, ਉਹ ਲਿਖਾਈ ਦੀ ਵੀ ਕਰਤੀ ਹੁਣ ਤਾਂ।
ਚੱਲ ਸਾਢੇ ਬਾਰਾਂ ਦੇ ਹੋ ਗਏ ਯਾਰ।
ਲਿਖਾਈ ਆਪੋ ਆਪਣੀ।
ਚੱਲ ਜਾ, ਬਾਬੇ ਨੇ ਕਹਿਤਾ ਠੀਕ ਆ ਹੁਣ ਜਾ।
ਹੋਰ ਯਾਰ ਫਿਰ ਜਦੋਂ ਕੰਮ ਕਰਨਾ ਹੀ ਆ ਬਈ।
ਉਹ ਚੱਲ ਠੀਕ ਹੈ ਫਿਰ ਨਾ।
ਆ ਪੈਂਹਠ ਸੌ ਦੀ ਜਾਂਦੇ ਆ, ਪੈਂਹਠ ਗਿਆਰਾਂ ਦੀ ਕਹਦਾ।
ਜੋੜੀ ਕਿੰਨੇ ਦੱਸਿਆ? ਹਾਂ ਵੀ ਹੁਣ ਦੱਸ ਤੂੰ।
ਨਹੀਂ ਬਾਈ, ਜੋੜੀ ਛੇ ਦੀ ਪੈਂਦੀ ਆ।
ਚਲੋ ਚੜਾਓ ਫਿਰ ਸਿਰੇ ਗੇਮ।
ਲਓ ਚੜਾਤੀ, ਆਪਾਂ ਤਾਂ ਚੜਾਈ ਆ ਹੁਣ, ਆਪਾਂ ਤਾਂ ਕਿਸੇ ਦਾ ਵੀ ਨੀ ਕਹਿਣਾ ਮੋੜੇ।
ਜੈ ਦੱਸ ਯਾਰ ਗੋਪੀ, ਤੂੰ ਜੋੜੇ ਦਾ ਕੀ ਕਰਨਾ?
ਜੋੜੇ ਦਾ ਗਿਆਰਾਂ ਆਖਿਆ ਆਪਾਂ ਤਾਂ ਯਾਰ, ਜਾਇਜ਼ ਕਰ ਦੋ ਜਿਵੇਂ ਕਰਨਾ।
ਜਾ ਦੇ ਯਾਰ।
ਦੱਸ ਦੇ ਚੱਲਦੇ ਯਾਰ।
ਬਾਬਾ ਵਜਨ ਪਾ ਯਾਰ, ਵਜਨ ਤੇ ਪਏ, ਉਹ ਵੀ ਵਪਾਰੀ ਬੰਦਾ, ਉਹਨੂੰ ਕਿਹੜਾ ਪਤਾ ਨਹੀਂਗਾ। ਹੁਣ ਹਜ਼ਾਰ ਰੁਪਏ ਕਿਲੋ ਲੈ ਕੇ ਮੈਂ ਕਿੱਥੇ ਜਾਊਂਗਾ ਬਾਈ?
ਯਾਰ ਤਾਂ ਨਹੀਂ ਛੇ ਛੇ ਕਿਲੋ ਵੀ ਹੋਣੀ ਤੇਰੇ ਹਿਸਾਬ ਨਾਲ।
ਤੂੰ ਛੇ ਪਾਇਆ ਤੀਹ ਆਇਆ, ਇੱਧਰ ਆਇਆ।
ਆ ਛੇ ਕਿਲੋ ਤਾਂ ਹੈ ਹੀ ਨਹੀਂਗਾ, ਵੱਧ ਹੈ
ਲੈ ਕਿਸੇ ਭਾਈ ਹੁਣ ਵਾਧਾ ਆ ਗਿਆ, ਹੁਣ ਇੱਧਰ ਆ ਗਿਆ।
ਤੇ ਵੱਧ ਤਾਂ ਹੈਗਾ ਹੀ ਆ, ਤੂੰ ਛੇ ਛੇ ਕਿਲੋ ਦੇ ਪੈਸੇ ਲਾਉਣਾ।
ਬੋਲ।
ਦਸ ਦੇ ਪਾਲਾ ਯਾਰ,
ਮੈਂ ਦੱਸ ਦੇ ਤਾਂ ਮੈਂ ਹੀ ਆਖੀ ਨਾ ਪਾ ਦੱਸ ਦੇ।
ਉਹ ਕਦੋਂ ਲੈਣਾ ਏ ਬੱਕਰਾ? ਆਹ ਸਿਆਲ ਆਉਂਦਾ ਜਾਂਦਾ ਚਾਰ ਪੰਜ। ਇਹ ਕੀ
ਸਿਆਲ ਤਾਂ ਕੱਲ ਨੂੰ ਚੜ ਜੂਗਾ। ਲੈ ਆ ਜਾ, ਜੇਠ ਚੜਨਾ ਕੱਲ ਨੂੰ,
ਉਹ ਜਾ ਯਾਰ ਲੈ ਯਾਰ, ਭਾਵੇਂ ਜੇਠ ਦਾ ਵੀ ਪਿਓ ਚੜਨਾ ਤਾਂ ਪ੍ਰਮਾਤਮਾ ਨੇ ਚੜਾਉਣਾ, ਆਪਾਂ ਹੁਣ ਉਹਦਾ ਸੇਵਾ ਕਰ ਲੈਣਗੇ।
ਕੱਲ ਨੂੰ ਉਹ ਚੜਨਾ ਜਾਂ ਨਹੀਂ ਕਿਸੇ ਸੁ- ਸੁਣਿਆ ਕਿਸੇ ਨੇ।
ਉਹਨੇ ਛੀ ਲਾਇਆ
ਆ ਜੀ ਕੋਈ
ਭਲਾ ਦੋ ਲਾ ਦੇ।
ਪੈਂਹਠ ਦੇ ਹੋ ਗਏ।
ਨਹੀਂ
ਹੋਰ
ਉੱਚੇ ਖਰੀਦੇ, ਇਹਨੂੰ ਵੀ ਪਤਾ ਹੈਗਾ ਕਿੱਥੇ ਖਰੀਦੇ ਆ, ਕੀ ਕੀ ਮੰਗਦਾ ਸੀਗਾ।
ਉੱਚੇ ਉਹ ਨੀਵੇਂ ਬੱਕਰੇ ਦਾ ਉਹ ਖੁਰਲੀ ਥੱਲੇ ਬੜੇ ਖੜੇ ਉੱਚੇ ਕਿੱਥੇ ਆ?
ਤੇਰੇ ਸਾਹਮਣੇ ਪੈਸੇ ਸੱਤ ਸੱਤ ਹਜ਼ਾਰ ਇੱਕ ਦਾ ਮੰਗੀ ਜਾਂਦਾ ਸੀਗਾ, ਛੇ ਛੇ ਹਜ਼ਾਰ।
ਤੇ ਮੰਗਣ ਨੂੰ ਉਹਨੂੰ ਮਿਲ ਗਏ।
ਤੂੰ ਵੀ ਮੰਗ ਬਾਈ,
ਮੈਂ ਤਾਂ ਮੰਗ ਲਾ ਤੂੰ ਵੀਹ ਵੀਹ ਮੰਗ ਲੈ ਇਹਨਾਂ ਦਾ, ਖੜੇ ਰਹਿਣਗੇ।
ਹੁਣ ਉਹ ਸੱਤ ਮੰਗੀ ਜਾਂਦਾ, ਹੁਣ ਤੂੰ ਪੰਜ ਮੰਗੀ ਜਾਂਦਾ।
ਗੱਲ ਤਾਂ ਲੱਗਣ ਤੇ ਆ।
ਆ ਮੈਂ ਤਾਂ ਦੋ ਹਜ਼ਾਰ ਘੱਟ ਹੀ ਮੰਗਿਆ ਉਦੋਂ।
ਗੱਲ ਆ ਐ ਨਹੀਂ ਮੰਗਣ ਨੂੰ, ਉਹ ਤਾਂ ਅਣਜਾਣ ਆ, ਤੂੰ ਤੇ ਨਹੀਂ ਅਣਜਾਣ।
ਆਹੋ, ਜੇ ਮੈਂ ਉਹਨਾਂ ਵਰਗਾ ਹੁੰਦਾ ਮੈਂ ਮੰਗੀ ਜਾਂਦਾ, ਫਾਇਦਾ ਕੀ ਸੀ?
ਮੰਗੀ ਜਾਂ ਖੜੇ ਰਹਿੰਦੇ ਫਿਰ ਇੱਥੇ। ਸਹੀ ਹੈ ਕਿ ਨਹੀਂ?
ਜਾਂ ਲਿਖਾਈ ਕਰਾ ਦੂ।
ਉਹ ਨਹੀਂ, ਲਿਖਾਈ ਲਖੂਈ ਦਾ ਕੋਈ ਚੱਕਰ, ਲਿਖਾਈ ਆਪੋ ਆਪਣੀ ਹੋਊਗੀ, ਸੌਦਾ ਕਰੋ।
ਚੱਲ ਆਪਣਾ ਆਪਣੀ ਲਿਖਾਈ ਸੱਤ ਦੇ ਹੋ ਗਏ ਪੂਰੇ।
ਨਹੀਂ,
ਚੱਲ ਹੋ ਗਏ ਯਾਰ, ਫਿਰ ਕੀ
ਜਾਂ ਉਹਨੂੰ ਪੁੱਛਿਆ ਨਹੀਂ ਬੋਲਿਆ ਨਹੀਂ।
ਉਹ ਨਹੀਂ ਹੁੰਦੇ ਭਰਾਵਾ, ਜਾ ਕੇ ਵਧਾ ਦੂੰ ਸਾਢੇ ਪੰਜ ਸੌ ਨੂੰ ਮੈਂ ਦਿੰਦੇ ਨੂੰ।
ਠੀਕ ਆ, ਉਹ ਦੇ ਦਿਓ। ਠੀਕ ਆ ਭਰਾਵਾ।
ਲੈ ਫੜ।
ਨਹੀਂ, ਸਾਡੇ ਤਾਂ ਕਿੱਲੇ ਖੜੇ ਇਹ।
ਲਿਆਣੇ ਆ ਇੱਕ ਹੀ ਬਸ, ਲਿਖਾਈ ਮੈਂ ਕਰਾ ਦੂੰਗਾ, ਦੱਸ ਦੋ ਪੂਰੇ ਦੀ ਕਰ ਇੰਨਾ ਕਰ
ਹਾਂ,
ਹਾਂ।
ਜੈ ਜੀ ਗੱਲ ਕਰੋ ਯਾਰ।
ਅੱਠ ਦੇ ਹੋ ਗਏ ਲਿਖਾਈ ਆਪੋ ਆਪਣੀ।
ਯਾਰ ਰਹਿਣ ਦੇ ਬਾਈ, ਅੱਠ ਦੇ
ਜਾਂ ਆਪੋ ਆਪਣੀ ਹੋ ਗਈ ਅੱਠ ਦੇ ਪਾਲਾ ਗੋਪੀ, ਉੱਥੇ ਹੋਰ ਲੈ ਲਾਂਗੇ ਕੋਈ।
ਨਹੀਂ ਉਹ ਭਰਾਵਾ, ਦੋ ਹਜ਼ਾਰ ਰੁਪਈਆ ਭੈਣ ਬਿਨਾਂ ਪੁੱਛੇ ਤੋਂ ਪਤਾ ਪਾਈ ਜਾਂਦੇ ਆ।
ਚੱਲ ਕੋਈ
ਲਾ ਵੀ ਅੱਠ ਹਜ਼ਾਰ ਦਾ ਜੋੜਾ ਕਰਤਾ, ਫੜ ਲਾ ਪੈਸੇ ਵਿੱਚ। ਇੱਕ ਆਹ ਬੱਕਰਾ ਤੇ ਇੱਕ ਆਹ ਬੱਕਰਾ, ਜੋੜਾ ਕਰਤਾ ਅੱਠ ਹਜ਼ਾਰ ਦਾ।